ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੀ ਵੀਡੀਓ ਨੂੰ ਸਬਸਕ੍ਰਾਈਬ ਕਰਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੀ ਬੁਟੀਕ ਦੇ ਚੈਨਲ ਤੇ ਸਵਾਗਤ ਹੈ ਜੀ। ਅੱਜ ਅਸੀਂ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਦਿਖਾਵਾਂਗੇ ਤੇ ਸਭ ਤੋਂ ਪਹਿਲਾਂ ਸਾਡੀ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਤੁਸੀਂ ਵੀਡੀਓ ਬਹੁਤ, ਮਤਲਬ ਵੀਡੀਓ ਤੁਸੀਂ ਦੇਖਦੇ ਹੋ ਪਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਬੈਲ ਆਈਕਨ ਜ਼ਰੂਰ ਦਬਾਇਓ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ, ਆਪਾਂ ਡੇਲੀ ਵੀਡੀਓ ਅਪਲੋਡ ਕਰ ਦਿਆਂਗੇ, ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਆਪਾਂ ਨੂੰ ਕਮੈਂਟ ਆਉਂਦੇ ਹੁੰਦੇ ਨੇ ਵੀ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋਵੋਗੇ। ਆਪਣੀ ਜਿਹੜੀ ਸਿਟੀ ਹੈਗੀ ਉਹ ਸਮਾਣਾ ਹੈਗੀ ਤੇ ਉਹਦੇ ਆਪਾਂ ਨੇੜੇ ਆਪਣਾ ਪਿੰਡ ਹੈਗਾ, ਉੱਥੋਂ ਦੇ ਰਹਿਣ ਵਾਲੇ ਆਂਗੇ। ਤੇ ਤੁਸੀਂ ਬਾਰ-ਬਾਰ ਇਹ ਕਮੈਂਟ ਨਾ ਕਰਿਆ ਕਰੋ ਵੀ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋਗੇ। ਅੱਜ ਮੈਂ ਤੁਹਾਨੂੰ ਵੀਡੀਓ ਦੇ ਵਿੱਚ, ਵੈਸੇ ਮੈਂ ਹਰ ਵੀਡੀਓ ਦੇ ਵਿੱਚ ਦੱਸ ਦਿਆਂਗੀ, ਆਪਣਾ ਜਿਹੜਾ ਕੰਮ ਹੈ ਜੈਨੂਅਨ ਹੈਗਾ, ਕੋਈ ਫੇਕ ਕੰਮ ਨਹੀਂ ਹੈਗਾ ਤੇ ਦੱਸਣ 'ਚ ਆਪਾਂ ਨੂੰ ਕੋਈ ਹਰਜ ਨਹੀਂ ਹੈਗਾ। ਤੇ ਆਪਣੀ ਜਿਹੜੀ ਸਿਟੀ ਹੈਗੀ ਸਮਾਣਾ ਹੈਗੀ। ਜੇ ਕੋਈ ਨੇੜੇ ਤੇੜੇ ਮੇਰੇ ਭੈਣ ਰਹਿੰਦੀਆਂ ਨੇਗੀਆਂ, ਆਪਣੇ ਕੋਲ ਵਿਜ਼ਿਟ ਕਰਨਾ ਚਾਹੁੰਦੀਆਂ ਨੇ, ਉਹ ਕਰ ਸਕਦੀਆਂ ਨੇ, ਮੋਸਟ welcome ਹੈ ਜੀ ਉਹਨਾਂ ਦਾ। ਤੇ ਚੈਨਲ ਨੂੰ ਜਰੂਰ ਜਰੂਰ ਸਬਸਕ੍ਰਾਈਬ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੀਆਂ ਭੈਣਾਂ ਦਾ, ਤੁਹਾਡੇ ਪਿਆਰ ਸਤਿਕਾਰ ਨਾਲ ਮੈਂ ਇੱਥੇ ਤੱਕ ਆ ਚੁੱਕੀ ਆਂਗੀ। ਤੇ ਅੱਗੇ ਵੀ ਮੇਰੀ ਸਪੋਰਟ ਕਰੋ ਤੇ ਅੱਗੇ ਵੀ ਮਤਲਬ ਮੇਰੀ ਸਪੋਰਟ ਕਰੋ। ਆਪਾਂ ਵੱਧ ਤੋਂ ਵੱਧ, ਹਰ ਇੱਕ ਭੈਣ ਨੂੰ ਹੁੰਦਾ ਹੈ ਨਾ ਵੀ ਆਪਣੀ ਸਪੋਰਟ ਕਰੇ, ਆਪਾਂ ਲਾਈਫ ਦੇ ਵਿੱਚ ਸਕਸੈਸ ਹੋਈਏ। ਤੇ ਜਰੂਰ ਆਪਣੀ ਭੈਣ ਦੀ ਸਪੋਰਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਐਦਾਂ ਹੀ ਸੋਹਣੇ ਸੋਹਣੇ ਸੂਟ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਜਿਹੜਾ ਮੈਂ ਆਹ ਸੂਟ ਪਾਇਆ ਹੋਇਆ, ਇਹ ਹੈਗਾ ਗਾ ਕਾਟਨ ਸ਼ਿਮਰ ਦੇ ਉੱਪਰ, ਬਹੁਤ ਲਾਈਟ weight stuff ਹੈਗਾ। ਦੇਖੋ, ਆਪਾਂ ਇਹਨੂੰ ਬਹੁਤ ਹੀ ਜ਼ਿਆਦਾ ਸੋਹਣੇ ਤਰੀਕੇ ਨਾਲ ਰੈਡੀ ਕੀਤਾ, ਔਰਗੈਂਜ਼ਾ ਦਾ ਪੈਚ ਲਾ ਕੇ ਇਹਦੇ ਉੱਪਰ ਵਰਕ ਕੀਤਾ ਹੈਗਾ, ਮਸ਼ੀਨ ਵਰਕ। ਕਿੰਨਾ ਜ਼ਿਆਦਾ ਸੋਹਣਾ ਵਰਕ ਹੈਗਾ। ਫਿਨਿਸ਼ਿੰਗ ਤੁਸੀਂ ਦੇਖੋ, ਚੈੱਕ ਕਰ ਸਕਦੇ ਹੋਗੇ ਤੁਸੀਂ ਫਿਨਿਸ਼ਿੰਗ। ਤੇ ਨਾਲ ਆਪਾਂ ਰੱਖਿਆ ਹੈਗਾ ਮਹਿਰੂਨ ਕਲਰ ਦਾ ਦੁਪੱਟਾ। ਤੇ ਪੌਂਚਿਆਂ ਤੇ ਆਪਾਂ ਕੋਈ ਵਰਕ ਨਹੀਂ ਕਰਵਾਇਆ ਕਿਉਂਕਿ ਪ੍ਰਿੰਟਡ ਸੂਟ ਸੀਗਾ। ਜੇ ਤੁਸੀਂ ਕਰਵਾਉਣਾ ਚਾਹੋਗੇ ਤਾਂ ਕਰਵਾ ਸਕਦੇ ਹੋਗੇ, ਜੇ ਤੁਸੀਂ ਨਹੀਂ ਕਰਵਾਉਣਾ ਚਾਹੁੰਦੇ ਤਾਂ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ, ਅੱਗੇ ਮੈਂ ਤੁਹਾਨੂੰ ਪ੍ਰਿੰਟ ਦਿਖਾਉਣੀ ਹਾਂ। ਹਾਂਜੀ, ਜਿਹੜਾ ਮੇਰੇ ਸੂਟ ਪਾਇਆ ਹੋਇਆ, ਮੈਂ ਪਹਿਲਾਂ ਉਸੇ ਸੂਟ ਦਾ ਤੁਹਾਨੂੰ ਪ੍ਰਿੰਟ ਦਿਖਾਉਂਗੀ। ਸੇਮ ਡਿਜ਼ਾਈਨ ਹੈਗਾ, ਸੇਮ ਤੁਸੀਂ ਐਵੇਂ ਸੂਟ ਰੈਡੀ ਕਰਵਾ ਸਕਦੇ ਹੋਗੇ। ਰੀਵਾ ਬ੍ਰਾਂਡ ਦਾ ਸਟੱਫ ਹੈਗਾ, ਵਿਦਆਊਟ ਬ੍ਰਾਂਡ ਆਪਾਂ ਨਹੀਂ ਸੂਟ ਰੱਖਦੇ ਹੈਗੇ, ਕਿਉਂਕਿ ਜਿਹੜੇ ਸਰਪਲਸ ਸੂਟ ਹੁੰਦੇ ਨੇ ਆਪਾਂ ਨੂੰ ਇਹ ਹੁੰਦਾ ਵੀ ਖਰਾਬ ਨਾ ਹੋ ਜਾਣ, ਲਾਂਭਾ ਨਾ ਆਵੇ, ਤਾਂ ਕਰਕੇ ਹਨਾ ਜੇ ਤੁਸੀਂ ਥੋੜੇ ਜਿਹੇ ਵੱਧ ਪੈਸੇ ਲਾ ਦੋਗੇ, ਕਿਉਂਕਿ ਸੂਟ ਤੁਸੀਂ ਪਹਿਨਣਾ ਗਾ, ਚੋਇਸ ਤੁਹਾਡੀ ਹੁੰਦੀ ਹੈਗੀ, ਤਾਂ ਉਹ ਸੋਹਣਾ ਵੀ ਲੱਗਦਾ ਹੈਗਾ ਪਾਇਆ ਹੋਇਆ।
ਤੇ ਵੀਅਰ ਕੀਤਾ ਵੀ ਸੋਹਣਾ ਲੱਗਦਾ ਹੈਗਾ। ਤੁਸੀਂ ਜਿੱਦਾਂ ਮੇਰੇ ਸੂਟ ਪਾਇਆ ਹੋਇਆ ਹੈਗਾ, ਇਹਨੂੰ ਐਵੇਂ ਬਣਾ ਸਕਦੇ ਹੋ। ਆਪਾਂ ਡਾਰਕ ਦੁਪੱਟਾ ਰੱਖਿਆ ਹੈਗਾ ਵਰਕ ਨਾਲ ਦਾ। ਜੇ ਆਪਾਂ ਫਿਰ ਰੈੱਡ ਕਲਰ ਦਾ, ਨਿਓਨ ਰੈੱਡ ਜਿਹਾ ਰੱਖਦੇ ਨਾ ਦੁਪੱਟਾ, ਫਿਰ ਮਤਲਬ ਸਾਰਾ ਡੱਲ ਜਿਹਾ, ਸ਼ਾਇਦ ਮੇਰੇ ਮੁਤਾਬਿਕ ਵੀ ਇਹ ਡੱਲ ਜਿਹਾ ਸ਼ੋਅ ਹੁੰਦਾ ਤੁਹਾਨੂੰ, ਤੇ ਥੋੜਾ ਜਿਹਾ ਡਾਰਕ ਹੀ ਦੁਪੱਟਾ ਸੋਹਣਾ ਲੱਗਣਾ ਸੀਗਾ। ਤਾਂ ਤੁਸੀਂ ਇਹਨੂੰ ਸੇਮ ਜਿੱਦਾਂ ਮੇਰੇ ਪਾਇਆ ਹੋਇਆ ਸੂਟ ਰੈਡੀ ਕਰਵਾ ਸਕਦੇ ਹੋਗੇ ਤੇ ਆਪਣਾ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਆਰਡਰ ਦੇ ਸਕਦੇ ਹੋਗੇ ਤੁਸੀਂ। ਸਟੈਂਪ ਤੁਹਾਨੂੰ ਸਾਡੇ ਹਰ ਇੱਕ ਕੱਪੜੇ ਤੇ ਮਿਲੂਗੀ। ਬਹੁਤ ਬਹੁਤ ਭੈਣਾਂ ਦਾ ਧੰਨਵਾਦ ਜਿਨ੍ਹਾਂ ਨੇ ਆਪਾਂ ਨੂੰ ਅੱਜ ਆਰਡਰ ਦਿੱਤੇ ਨੇਗੇ, ਆਪਾਂ ਤੋਂ ਸੂਟ ਲਏ ਨੇਗੇ। ਉਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਕੋਲੇ ਆਪਣੇ ਸੂਟ ਪਹੁੰਚੇ ਨੇਗੇ, ਕੋਰੀਅਰ ਕੀਤੇ ਸੀਗੇ। ਬਹੁਤ ਜ਼ਿਆਦਾ ਸੋਹਣਾ ਸਟੱਫ ਪਸੰਦ ਆਇਆ ਸਭ ਨੂੰ। ਇਦਾਂ ਹੀ ਆਪਣੇ ਨਾਲ ਜੁੜੇ ਰਹੋ, ਮੈਨੂੰ ਤੁਹਾਡੇ ਸਪੋਰਟ ਦੀ ਲੋੜ ਹੈਗੀ ਤੇ ਵੱਧ ਤੋਂ ਵੱਧ ਮੇਰੀਆਂ ਭੈਣਾਂ ਆਪਾਂ ਤੋਂ ਸੂਟ ਲਿਆ ਕਰੋ। ਬਾਹਰ ਬੈਠੀਆਂ ਨੇਗੀਆਂ, ਜ਼ਰੂਰ ਆਪਾਂ ਤੋਂ ਸੂਟ ਬਣਵਾ ਕੇ ਦੇਖਿਓ। ਸਟਿਚਿੰਗ ਲਈ ਵੀ ਅੱਜ ਆਰਡਰ ਆਏ ਨੇਗੇ, ਸੂਟ ਆਪਾਂ ਤੋਂ ਲਏ ਨੇ ਦੀਦੀ ਉਹਨਾਂ ਨੇ ਕਈਆਂ ਨੇ, ਤੇ ਉਹਨਾਂ ਦੇ ਆਪਾਂ ਸਟਿਚ ਕਰਕੇ ਦਿਖਾਵਾਂਗੇ ਤੁਹਾਨੂੰ। ਤੇ ਇਦਾਂ ਹੀ ਤੁਸੀਂ ਬਸ ਜੁੜੇ ਰਹੋ ਆਪਣੇ ਨਾਲ, ਤੇ ਕਿਉਂਕਿ ਸਾਰਾ ਜਿਹੜਾ ਕੰਮ ਹੁੰਦਾ ਹੈਗਾ ਸਪੋਰਟ ਦੇ ਨਾਲ ਹੀ ਹੁੰਦਾ ਹੈਗਾ। ਬਿਨਾਂ ਸਪੋਰਟ ਤੋਂ ਕੋਈ ਵੀ ਬੰਦਾ ਅੱਗੇ ਨਹੀਂ ਜਾ ਸਕਦਾ ਹੁੰਦਾ ਹੈਗਾ। ਬਸ ਸਪੋਰਟ ਦੀ ਲੋੜ ਹੈਗੀ, ਵੱਧ ਤੋਂ ਵੱਧ ਕਰਦੇ ਰਹੋ ਤੁਸੀਂ। ਇਹਦੇ ਨਾਲ ਦੇ ਮੈਂ ਤੁਹਾਨੂੰ ਹੋਰ ਵੀ ਪ੍ਰਿੰਟ ਦਿਖਾ ਦਿੰਦੀ ਹੈਗੀ। ਇੱਕ ਇਹਦੇ ਵਿੱਚ ਹੈਗਾ ਗਾ ਗ੍ਰੀਨ ਜਿਹਾ ਕਲਰ, ਇਹਨੂੰ ਵੀ ਤੁਸੀਂ ਐਵੇਂ ਰੈਡੀ ਕਰਵਾ ਸਕਦੇ ਹੋਗੇ ਜਿਵੇਂ ਮੈਂ ਕਰਵਾਇਆ ਹੋਇਆਗਾ। ਇਹਦਾ ਬਸ ਇਹ ਦੂਜਾ ਕਲਰ ਹੈਗਾ, ਦੇਖੋ ਪ੍ਰਿੰਟਿੰਗ ਸੇਮ ਹੈਗੀ। ਇਹ ਵੱਡੇ ਪਣੇ ਦੇ ਸੂਟ ਨੇਗੇ, ਵੱਡੇ ਪਣੇ ਦੇ ਸੂਟ ਦੇਖੋ, ਖੁੱਲੀ ਨਹੀਂ। ਮੈਂ ਪਾਇਆ ਹੋਇਆ ਇਹ ਸਟੱਫ ਬਹੁਤ ਲਾਈਟ weight stuff ਹੈਗਾ, ਵਿਦਆਊਟ ਲਾਈਨਿੰਗ ਸਟਿਚ ਹੋਊਗਾ, ਲਾਈਨਿੰਗ ਦੀ ਇਹਨੂੰ ਕੋਈ ਲੋੜ ਨਹੀਂ ਹੈਗੀ। ਅਸਲ 'ਚ ਜਦੋਂ ਚੀਜ਼ ਬਣ ਜਾਂਦੀ ਹੈ, ਬਣ ਕੇ ਪਤਾ ਲੱਗਦੀ ਹੈਗੀ। ਤੇ ਰੀਵਾ ਬ੍ਰਾਂਡ ਦੇ ਨੇਗੇ, ਆਪਣੇ ਕੋਲ ਫਿਲਹਾਲ ਸਿਰਫ ਇਹੀ ਸੂਟ ਨੇਗੇ। ਇੱਕ ਇੱਕ ਕਲਰ ਇਹਦੇ ਵਿੱਚ ਹੋਰ ਹੈਗਾ, ਪ੍ਰਿੰਟਿੰਗ ਸੇਮ ਹੈਗੀ। ਤਿੰਨੇ ਕਲਰ ਜਿਹੜੇ ਆਪਣੇ ਕੋਲ ਹੈਗੇ ਨੇ ਬਹੁਤ ਜ਼ਿਆਦਾ ਸੋਹਣੇ ਨੇਗੇ। ਜਿਵੇਂ ਮੈਂ ਸੂਟ ਮਤਲਬ ਵਰਕ ਕੀਤਾ, ਤੁਸੀਂ ਹੋਰ ਡਿਜ਼ਾਈਨ ਦੇ ਨਾਲ ਵੀ ਕਰਵਾ ਸਕਦੇ ਹੋਗੇ, ਕੋਈ ਹੋਰ ਡਿਜ਼ਾਈਨ ਨਾਲ ਆਪਾਂ ਰੈਡੀ ਕਰ ਦਾਂਗੇ ਜਾਂ ਫਿਰ ਸੇਮ ਇਹੀ ਡਿਜ਼ਾਈਨ ਨਾਲ ਰੈਡੀ ਕਰਵਾ ਸਕਦੇ ਹੋਗੇ। ਇਹਨਾਂ ਦਾ ਜਿਹੜਾ ਵਿਦਆਊਟ ਸਟਿਚਿੰਗ, ਬਿਨਾ ਵਰਕ, ਬਿਨਾ ਦੁਪੱਟੇ ਤੋਂ ਪ੍ਰਾਈਸ ਹੈਗਾ ਗਾ 1500। ਰੀਵਾ ਬ੍ਰਾਂਡ ਦਾ ਸਟੱਫ ਹੈਗਾ ਤੇ ਇਹਦਾ ਪ੍ਰਾਈਸ 1500 ਹੈਗਾ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ। ਮਾਰਕੀਟ ਦੇ ਵਿੱਚ ਇਹਦੇ ਨਾਲ ਦੇ ਕਾਪੀ ਵੀ ਨੇਗੇ ਸੂਟ, ਪਰ ਉਹ ਘੱਟ ਰੇਟ ਦੇ ਵਿੱਚ ਹੋਣਗੇ। ਤੇ ਇਹਦੇ ਵਿੱਚ ਜੇ ਟੀਸਟਾ ਬ੍ਰਾਂਡ ਦਾ ਬ੍ਰਾਂਡ ਕੱਢੂਗਾ ਸ਼ਿਮਰ ਦੇ ਵਿੱਚ ਤਾਂ ਉਹਦੇ ਹਾਈ ਰੇਟ ਹੋਣਗੇ, ਕਿਉਂਕਿ ਥੋੜ੍ਹੇ ਜਿਹੇ ਕੰਪਨੀ ਅਕੋਰਡਿੰਗ ਵੀ ਜਿੱਦਾਂ ਸੂਟ ਹੁੰਦੇ ਨੇਗੇ, ਉੱਦਾਂ ਬ੍ਰਾਂਡ ਹੁੰਦੇ ਨੇਗੇ, ਉਵੇਂ ਹਾਈ ਲੋ ਰੇਟ ਹੁੰਦੇ ਨੇਗੇ ਇਹਨਾਂ ਦੇ, ਤਾਂ ਕਰਕੇ ਇਹ 1500 ਪ੍ਰਾਈਸ ਹੈ। ਬਿਨਾਂ ਸਿਲਾਈ ਤੋਂ ਤੁਸੀਂ ਬਿਨਾਂ ਕਢਾਈ ਤੋਂ ਲੈਣਾ ਚਾਹੁੰਦੇ ਹੋਗੇ, ਲੈ ਸਕਦੇ ਹੋਗੇ। ਤੁਹਾਡੇ ਘਰ ਤੱਕ ਸੂਟ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈਗੀ। ਤੇ ਜਿਹੜਾ ਤੁਸੀਂ ਪਾਰਸਲ ਕਹਿੰਦੇ ਹੁੰਦੇ ਹੋਗੇ ਹਨਾ, ਤੁਸੀਂ ਮੈਨੂੰ ਦੱਸ ਦਿਆ ਕਰੋ ਵੀ ਤੁਸੀਂ ਪੋਸਟ ਆਫਿਸ ਰਾਹੀਂ ਕਰਵਾਉਣਾ ਜਾਂ ਦੂਜੇ ਲੋਟ ਕੋਰੀਅਰ ਕਰਵਾਉਣਾ ਹੈਗਾ, ਤਾਂ ਉੱਦਾਂ ਤੁਸੀਂ ਦੱਸ ਦਿਆ ਕਰੋ। ਜੇ ਪੋਸਟ ਆਫਿਸ ਰਾਹੀਂ ਕਰਵਾਓਗੇ, ਉਹ ਤੁਹਾਡੇ ਘਰ ਤੱਕ ਪਾਰਸਲ ਆਊਗਾ, ਤੁਹਾਨੂੰ ਕਿਤੋਂ ਵੀ ਫੜਨ ਦੀ ਲੋੜ ਨਹੀਂ ਹੈਗੀ। ਤੁਹਾਡੇ ਘਰੇ ਬਿਲਕੁਲ ਡਾਕੀਆ ਪਾਰਸਲ ਫੜਾ ਕੇ ਜਾਊਗਾ। ਠੀਕ ਹੈ ਜੀ। ਇਹ ਹੈਗੇ ਸੀਗੇ ਸੂਟ ਸ਼ਿਮਰ ਦੇ। ਇਹ ਹੈਗੇ ਨੇਗੇ ਪਿਓਰ ਕਾਟਨ ਦੇ। ਇਹ ਵੀ ਬ੍ਰਾਂਡ ਦੇ ਨੇ, ਰੀਵਾ ਬ੍ਰਾਂਡ ਦੇ ਨੇ ਹੋਣਗੇ ਇਹ ਵੀ ਸੂਟ ਇਹਨਾਂ ਦੇ। ਹਾਂਜੀ, ਇਹ ਵੀ ਰੀਵਾ ਦੇ ਨੇਗੇ। ਸਟਿਚ ਕਰਵਾਉਣਾ ਸਾਡੇ ਕੋਲੋਂ ਸਟਿਚ ਕਰਵਾ ਸਕਦੇ ਹੋ, ਐਵੇਂ ਦਾ ਦੁਪੱਟਾ ਲਗਾ ਸਕਦੇ ਹੋਗੇ ਤੁਸੀਂ, ਪੋਟਲੀ ਬਟਨ ਵਗੈਰਾ ਲਗਾ ਕੇ, ਬਹੁਤ ਸਾਰੀਆਂ ਆਪਸ਼ਨਸ ਹੁੰਦੀਆਂ ਨੇਗੀਆਂ, ਤੁਸੀਂ ਉਵੇਂ ਸੂਟ ਸਿਲਾਈ ਕਰਾ ਸਕਦੇ ਹੋਗੇ। ਬਿਨਾਂ ਸਿਲਾਈ ਤੋਂ ਮੰਗਾਉਣਾ ਗਾ ਤਾਂ ਐਵੇਂ ਮੰਗਾ ਲਓ। ਇਹਦਾ ਪ੍ਰਾਈਸ ਹੈਗਾ ਗਾ 1200। ਮੈਂ ਨਾਲ ਹੁੰਦੇ ਹੀ ਦੱਸੀ ਜਾਂਦੀ ਹਾਂ, ਸਕਰੀਨਸ਼ਾਟ ਲੈ ਲਓ ਤੁਸੀਂ ਤੇ ਮੈਨੂੰ WhatsApp ਤੇ ਮੈਸੇਜ ਕਰ ਦਿਓ। 1200 ਇਹਦਾ ਪ੍ਰਾਈਸ ਹੈਗਾ। ਇਹਦੇ ਨਾਲ ਦਾ ਇੱਕ ਕਲਰ ਹੈਗਾ ਗਾ ਫਰੋਜ਼ੀ, ਦੋ ਕਲਰ ਨੇਗੇ ਇਹਦੇ ਵਿੱਚ। ਇਹਦਾ ਪ੍ਰਾਈਸ ਵੀ ਹੈਗਾ ਗਾ 1200। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ। ਸਿਲਾਈ ਕਰਾਉਣ ਤੋਂ ਪਹਿਲਾਂ ਇਹਨੂੰ ਪਾਣੀ ਰਾਹੀਂ ਧੋ ਕੇ, ਡਿਪ ਕਰਕੇ ਇੱਕ ਰਾਤ ਪੂਰੀ ਇਹਨਾਂ ਨੂੰ ਭੇ ਕੇ ਰੱਖਿਓ, ਫਿਰ ਸਿਲਾਈ ਕਰਾਇਓ। ਜਿੰਨਾ ਸ਼ਰਿੰਕੇਜ ਹੋਣੀ ਹੋਊਗੀ ਸੂਟ ਦੀ ਹੋ ਜਾਊਗੀ, ਤੇ ਫਿਰ ਤੁਹਾਡਾ ਸੂਟ ਸਿਲਾਈ ਤੋਂ ਬਾਅਦ ਜਦੋਂ ਤੁਸੀਂ ਵਾਸ਼ ਕਰੋਗੇ ਫਿਰ ਇਹ ਚੜੂਗਾ ਨਹੀਂ ਹੈਗਾ, ਜਿੰਨਾ ਤੁਹਾਡਾ ਨਾਪ ਹੈ ਉਨਾ ਹੀ ਰਹੂਗਾ। ਅੱਗੇ ਵੀ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ, ਇਹ ਵੀ ਹੈਗਾ ਗਾ ਲਵਲੀਨ ਦਾ। ਇਹਦੇ ਆਪਾਂ ਦੋ ਪੀਸ ਕੀਤੇ ਸੀਗੇ। ਇਹ ਹੈਗਾ ਫੁੱਲ ਸੂਟ ਸੀ 5 ਮੀਟਰ ਦਾ। ਇਹ ਦੋ ਪੀਸ ਕਿਉਂ ਕੀਤੇ ਸੀਗੇ? ਆਪਾਂ ਸਲਵਾਰਾਂ ਲਗਾ ਰਹੇ ਸੀਗੇ ਇਹਦੇ ਨਾਲ, ਪਰ ਜਿਹੜੀਆਂ ਸਲਵਾਰਾਂ ਸੀਗੀਆਂ ਉਹ ਆਪਾਂ ਨੂੰ ਕਲਰ ਪ੍ਰੋਪਰ ਨਹੀਂ ਮਿਲੇ ਹੈਗੇ, ਤਾਂ ਕਰਕੇ ਫਿਰ ਇਹ ਆਲ ਓਵਰ ਲੈਣਾ ਗਾ ਤਾਂ ਇਹ 5 ਮੀਟਰ ਸੂਟ ਹੈਗਾ। ਇਹਦੇ ਨਾਲ ਆਪਾਂ ਵਾਈਟ ਸਲਵਾਰਾਂ ਆਫ ਵਾਈਟ ਜਿਹੀਆਂ ਲਗਵਾ ਰਹੇ ਸੀਗੇ, ਆਪਾਂ ਨੂੰ ਮਿਲੀਆਂ ਨਹੀਂ ਹੈਗੀਆਂ। ਐ ਸੀਗਾ ਵੀ ਆਪਾਂ ਕਢਾਈ ਵਗੈਰਾ ਕਰ ਦਾਂਗੇ, ਤੇ ਮਿਲੀਆਂ ਨਹੀਂ ਹੈਗੀਆਂ ਸਲਵਾਰਾਂ। ਦੇਖੋ, ਇਦਾਂ ਸਟੈਂਪ ਲੱਗੀ ਹੁੰਦੀ ਹੈਗੀ ਲਵਲੀਨ ਦੀ। ਇਹ 5 ਮੀਟਰ ਸੂਟ ਹੈਗਾ। ਇਹਨੂੰ ਇਹ ਨਾ ਸਮਝੋ ਵੀ ਇਹ ਪੀਸ ਹੈ, ਪੀਸ ਨਹੀਂ ਹੈਗਾ ਇਹ। ਮੈਂ ਖੁਦ ਹੀ ਘਰ ਹੀ ਇਹਦੇ ਦੋ ਕਰਤੇ ਸੀਗੇ ਵੀ ਆਪਾਂ ਸਲਵਾਰਾਂ ਲਗਾ ਕੇ ਇਹਨਾਂ ਦੇ ਬਹੁਤ ਸੋਹਣਾ ਡਿਜ਼ਾਈਨ ਕਰਾਂਗੇ, ਵਰਕ ਵਗੈਰਾ ਕਰਾਵਾਂਗੇ ਤੇ ਬਾਜੂ ਤੇ ਵਰਕ ਕਰਾ ਲਾਂਗੇ, ਨਾਲੇ ਸਲਵਾਰ ਤੇ ਕਰਾ ਲਾਂਗੇ, ਬਹੁਤ ਸੋਹਣੀ ਚੀਜ਼ ਬਣ ਜੂਗੀ। ਇਹਦਾ ਪ੍ਰਾਈਸ ਹੈਗਾ ਗਾ 1500। ਲਵਲੀਨ ਦਾ ਸੂਟ ਹੈ ਜੀ ਇਹ। ਸਕਰੀਨਸ਼ਾਟ ਲੈ ਲਓ ਤੇ ਪ੍ਰਾਈਸ ਮੈਂ ਤੁਹਾਨੂੰ ਨਾਲ ਹੁੰਦੇ ਦੱਸੀ ਜਾਨੀ ਹੈਗੀ। 1500 ਇਹਦਾ ਪ੍ਰਾਈਸ ਹੈ।
ਇਹ ਹੈਗਾ ਜੀ ਖਾਦੀ ਕਾਟਨ ਦਾ ਸੂਟ। ਅੱਜ ਤੁਹਾਨੂੰ ਸਾਰੇ ਮਿਕਸ ਜਿਹੇ ਸੂਟ ਦਿਖਾ ਰਹੇ ਹਾਂਗੇ, ਕਿਉਂਕਿ ਕੁਝ ਕੁ ਵੀਡੀਓ ਦੇ ਵਿੱਚ ਰਹਿ ਗਏ ਸੀਗੇ ਦਿਖਾਉਣ ਵਾਲੇ, ਇੱਧਰ ਉੱਧਰ ਹੋ ਜਾਂਦੇ ਨੇ, ਪਤਾ ਨਹੀਂ ਚੱਲਦਾ ਕਈ ਵਾਰ ਕੱਪੜਿਆਂ ਦਾ। ਦੇਖੋ, ਇਹ ਵੀ ਰੀਵਾ ਬ੍ਰਾਂਡ ਦੀ ਖਾਦੀ ਹੈਗੀ। ਇਹਦਾ ਪ੍ਰਾਈਸ ਵੀ ਹੈਗਾ ਗਾ 1500। ਇਹਦੇ ਨਾਲ ਦੇ ਸੂਟਾਂ ਦੇ ਅੱਜ ਆਪਾਂ ਕੱਲ ਵੀਡੀਓ ਪਾਈ ਸੀਗੀ, ਅੱਜ ਆਰਡਰ ਆਏ ਸੀਗੇ, ਤਿੰਨ ਚਾਰ ਸੂਟ ਸੇਲ ਹੋਏ ਨੇਗੇ। ਜੇ ਕੋਈ ਲੈਣ, ਸੌਰੀ, ਜੇ ਕੋਈ ਭੈਣ ਲੈਣਾ ਚਾਹੁੰਦੀ ਹੈਗੀ, ਫਟਾਫਟ ਆਪਣਾ ਆਰਡਰ ਹੋਲਡ ਤੇ ਰਖਵਾ ਕੇ ਆਪਦੀ ਘੰਟੇ ਡੇਢ ਘੰਟੇ ਤੱਕ ਜਾਂ ਇੱਕ ਦਿਨ ਦਾ ਤੁਹਾਨੂੰ ਟਾਈਮ ਦਿੱਤਾ ਹੁੰਦਾ, ਤੁਸੀਂ ਪੇਮੈਂਟ ਕਰ ਸਕਦੇ ਹੋਗੇ। 1500 ਇਹਦਾ ਪ੍ਰਾਈਸ ਹੈਗਾ ਸੂਟ ਦਾ। ਸੂਟ ਦੀ ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਸੋਹਣੀ ਹੈਗੀ। ਤੇ ਜਿੱਦਾਂ ਇਹ ਫਲਾਰ ਨੇਗੇ, ਇੱਦਾਂ ਤੁਸੀਂ ਦੁਪੱਟਾ ਰੱਖ ਕੇ ਤੇ ਸਟਿਚਿੰਗ ਵਗੈਰਾ ਕਰਵਾਉਣੀ ਚਾਹੋਗੇ ਤਾਂ ਉਹ ਕਰਵਾ ਸਕਦੇ ਹੋਗੇ, ਜਾਂ ਤੁਸੀਂ ਟਾਈ ਐਂਡ ਡਾਈ ਦੁਪੱਟਾ ਵੀ ਰਖਵਾ ਸਕਦੇ ਹੋਗੇ ਇਹਦੇ ਨਾਲ। ਦੁਪੱਟਾ ਫਿਲਹਾਲ ਆਪਾਂ ਕਿਸੇ ਨਾਲ ਨਹੀਂ ਲਗਾਉਂਦੇ ਹੈਗੇ, ਕਸਟਮਰ ਦੀ ਚੋਇਸ ਅਕੋਰਡਿੰਗ ਆਪਾਂ ਦੁਪੱਟਾ ਲਗਾ ਕੇ ਦਿੰਦੇ ਆਂਗੇ। ਅਗਲਾ ਸੂਟ ਹੈਗਾ ਪਿਓਰ ਕਾਟਨ ਦਾ। ਇਹ ਵੀ ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ। ਸਟੱਫ ਤੁਹਾਨੂੰ ਮਾੜਾ ਨਹੀਂ ਮਿਲੂਗਾ ਆਪਣੇ ਕੋਲੋਂ, ਵਧੀਆ ਹੀ ਮਿਲੂਗਾ। ਦੇਖੋ, ਪ੍ਰਿੰਟਿੰਗ ਚੈੱਕ ਕਰ ਸਕਦੇ ਹੋਗੇ ਤੁਸੀਂ, ਕਿੰਨੀ ਜ਼ਿਆਦਾ ਸੋਹਣੀ ਹੈਗੀ। ਜਦੋਂ ਆਪਾਂ ਫੋਨ ਤੇ ਵੀਡੀਓ ਬਣਾਉਂਦੇ ਆ, ਕੈਮਰਾ ਨੇੜੇ ਕਰਦੇ ਆ ਨਾ, ਕਲਰ ਦਾ ਫਰਕ ਪੈ ਜਾਂਦਾ ਹੈਗਾ। ਤਾਂ ਕਰਕੇ ਕਈ ਵਾਰ ਕਲਰ ਡਾਰਕ ਆ ਜਾਂਦਾ, ਕਈ ਵਾਰ ਲਾਈਟ ਆ ਜਾਂਦਾ, ਕਈ ਵਾਰ ਸਹੀ ਵੀ ਆ ਜਾਂਦੇ ਨੇਗੇ। ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਇਹਦਾ ਪ੍ਰਾਈਸ ਹੈਗਾ ਗਾ 1000। ਇਹਦਾ 1000 ਰੁਪਏ ਪ੍ਰਾਈਸ ਹੈਗਾ, 1000। ਦੇਖੋ ਜੀ, ਇਹ ਵੀ ਪਿਓਰ ਕਾਟਨ ਦਾ ਸੂਟ ਹੈਗਾ। ਇਹਦਾ ਵੀ 1000 ਰੁਪਏ ਪ੍ਰਾਈਸ ਹੈਗਾ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈ। ਘਰੇ ਪਾਉਣਾ ਗਾ ਤੁਸੀਂ, ਜਿੱਦਾਂ ਕੋਈ ਜੌਬ ਵਗੈਰਾ ਕਰਦੇ ਹੋਗੇ, ਐਵੇਂ ਪਾਉਣਾ ਗਰਮੀਆਂ ਦੇ ਵਿੱਚ, ਕਿਉਂਕਿ ਹੁਣ ਗਰਮੀ ਦਿਨੋਂ ਦਿਨ ਵਧੂਗੀ, ਘਟਦੀ ਨਹੀਂ ਹੈਗੀ। ਬਹੁਤ ਆਰਾਮਦਾਇਕ ਫੈਬਰਿਕ ਹੈਗਾ ਸਾਰਾ ਜਿਹੜਾ ਮੈਂ ਤੁਹਾਨੂੰ ਦਿਖਾ ਰਹੀ ਹੈਗੀ। ਇਹਦੇ ਨਾਲ ਦਾ ਪ੍ਰਿੰਟ ਹੋਰ ਵੀ ਹੈਗਾ ਫਰੋਜ਼ੀ ਕਲਰ ਦੇ ਵਿੱਚ, ਦੋ ਪ੍ਰਿੰਟ ਨੇਗੇ ਸੇਮ। ਦੇਖੋ, ਇਹਦਾ ਵੀ ਪ੍ਰਾਈਸ 1000 ਹੈਗਾ, 1000 ਹੈਗਾ ਇਹਨਾਂ ਦਾ ਪ੍ਰਾਈਸ। ਇਹ ਵੀ ਪਿਓਰ ਕਾਟਨ ਦਾ ਸੂਟ ਹੈ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਇਹਦਾ ਪ੍ਰਾਈਸ ਵੀ ਹੈਗਾ ਗਾ 1000। ਆ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ।
ਦੇਖੋ ਕਿੰਨੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈਗੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ ਇਹ ਵਾਲਾ। ਇਹਦਾ ਪ੍ਰਾਈਸ ਹੈਗਾ ਗਾ 1250। ਫੈਬਰਿਕ ਬਹੁਤ ਜ਼ਿਆਦਾ ਸੋਹਣਾ ਹੈਗਾ। ਇੱਕ ਇਹ ਵਾਲੇ ਨੇਗੇ, ਕਈ ਲਾਈਟ ਪਾਉਂਦੇ ਨੇ, ਡਾਰਕ ਕਲਰ ਨਹੀਂ ਲਾਈਕ ਕਰਦੇ ਹੈਗੇ, ਉਹ ਲੈ ਸਕਦੇ ਨੇਗੇ ਸੂਟ ਆਪਣੇ ਕੋਲੋਂ। ਇਹਦੇ ਨਾਲ ਹੈਗੀ ਹੈਗੀ ਪਲੇਨ ਬਾਟਮ। ਇਹਦਾ ਪ੍ਰਾਈਸ ਹੈਗਾ ਗਾ 1000। ਪਲੇਨ ਬਾਟਮ ਹੈ ਇਹਦੇ ਨਾਲ, 1000 ਇਹਦਾ ਪ੍ਰਾਈਸ ਹੈਗਾ। ਇਹਦੇ ਨਾਲ ਦਾ ਮੈਂ ਖੁਦ ਸੂਟ ਮੇਰਾ ਸਟਿਚ ਕੀਤਾ ਹੋਇਆ ਹੈਗਾ, ਕਦੇ ਪਾ ਕੇ ਆਪਾਂ ਵੀਡੀਓ ਬਣਾਵਾਂਗੇ। ਤੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ। ਇਹ ਵੀ ਲਵਲੀਨ ਦਾ ਹੈਗਾ। ਇਹਦੇ ਨਾਲ ਹੈਗੀ ਹੈਗੀ ਚਿਕਨ ਦੀ ਬਾਟਮ। ਬਾਟਮ ਵੀ ਬਹੁਤ ਜ਼ਿਆਦਾ ਸੋਹਣੀ ਹੈਗੀ। ਇਹਦਾ ਪੌਂਚਿਆਂ ਦਾ ਬਾਰਡਰ ਹੈਗਾ, ਦੇਖੋ। ਸ਼ਰਟ ਦੇ ਉੱਪਰ ਲਾਈਨਿੰਗ ਦੀ ਕੋਈ ਲੋੜ ਨਹੀਂ ਹੈਗੀ, ਸਲਵਾਰ ਤੇ ਤੁਸੀਂ ਲਗਵਾ ਸਕਦੇ ਹੋ, ਕਿਉਂਕਿ ਇਹਦੇ ਵਿੱਚ ਮੇਰਾ ਹੱਥ ਦਿਖਦਾ ਹੈਗਾ, ਪਤਲਾ ਹੈਗਾ ਸਟੱਫ, ਮਤਲਬ ਤਾਂ ਕਰਕੇ ਤੁਸੀਂ ਗੋਡਿਆਂ ਗੋਡਿਆਂ ਤੇ ਲਗਵਾਉਣੀ ਹੈਗੀ, ਗੋਡਿਆਂ ਗੋਡਿਆਂ ਤੇ ਲਗਵਾ ਸਕਦੇ ਹੋਗੇ। ਇਹ ਸੀਗੇ ਅੱਜ ਵਾਲੇ ਸੂਟ, ਬਹੁਤ ਹੀ ਜ਼ਿਆਦਾ ਸੋਹਣਾ। ਇਹਦੇ ਨਾਲ ਟਾਈ ਐਂਡ ਡਾਈ ਦੁਪੱਟਾ ਰੱਖਿਆ ਹੋਇਆ ਹੈਗਾ ਆਪਣਾ, ਉਹ ਵੀ ਕਦੇ ਆਪਾਂ ਵੀਡੀਓ ਪਾਵਾਂਗੇ। ਇਹਦਾ ਪ੍ਰਾਈਸ ਹੈਗਾ ਗਾ 1500। ਲਵਲੀਨ ਦੇ ਨੇ, ਕਿਉਂਕਿ ਚਿਕਨ ਦੀ ਸਲਵਾਰ ਥੋੜ੍ਹੀ ਜਿਹੀ ਮਹਿੰਗੀ ਆਉਂਦੀ ਹੈਗੀ, ਤਾਂ ਕਰਕੇ ਇਹਦੇ ਨਾਲ ਦੇ ਆਪਣੇ ਬਹੁਤ ਜ਼ਿਆਦਾ ਸੂਟ ਸੇਲ ਹੋਏ ਨੇਗੇ। ਤੇ ਆਪਣੇ ਕੋਲੇ ਲਾਸਟ ਪੀਸ ਹੈਗਾ ਇਹ, ਜੇ ਕੋਈ ਲੈਣਾ ਚਾਹੁੰਦੀ ਹੈ ਭੈਣ, ਆਪਣਾ ਸਕਰੀਨਸ਼ਾਟ ਭੇਜ ਕੇ ਆਪਣਾ ਫਟਾਫਟ ਫਾਸਟਲੀ ਆਰਡਰ ਕਰਕੇ ਰਖਵਾ ਸਕਦੀ ਹੈ। ਜਿੰਨੇ ਮੈਂ ਤੁਹਾਨੂੰ ਸੂਟ ਦਿਖਾਏ ਨੇਗੇ, ਸਾਰੇ ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਲਾਈਨਿੰਗ ਦੀ ਇਹਨਾਂ ਨੂੰ ਕੋਈ ਲੋੜ ਨਹੀਂ ਹੈਗੀ। ਸਟਿਚਿੰਗ ਕਰਵਾਉਣਾ ਚਾਹੁੰਦੇ ਹੋ ਤੁਸੀਂ ਕਰਵਾ ਸਕਦੇ ਹੋਗੇ, ਨਹੀਂ ਕਰਵਾਉਣਾ ਚਾਹੁੰਦੇ ਤਾਂ ਤੁਸੀਂ ਇੱਦਾਂ ਵੀ ਮੰਗਵਾ ਸਕਦੇ ਹੋਗੇ। ਉਮੀਦ ਕਰਦੀ ਹਾਂ ਸਾਡੇ ਸੂਟ ਤੁਹਾਨੂੰ ਪਸੰਦ ਆਏ ਹੋਣਗੇ। ਤੁਹਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਕਿਵੇਂ ਦੇ ਲੱਗੇ ਸੂਟ। ਤੇ ਨੈਕਸਟ ਵੀਡੀਓ ਤੁਹਾਡੇ ਲਈ ਅਸੀਂ ਜਲਦੀ ਲੈ ਕੇ ਆਵਾਂਗੇ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਤੁਹਾਡਾ thank you. ਮੈਂ ਬਾਰ-ਬਾਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਵੀ, ਸਟਾਰਟ ਕਰਨ ਤੋਂ ਪਹਿਲਾਂ ਵੀ ਤੁਹਾਡਾ ਧੰਨਵਾਦ ਕਰਦੀ ਹਾਂ ਤੇ ਐਂਡ ਕਰਨ ਤੋਂ ਪਹਿਲਾਂ ਵੀ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਤੁਸੀਂ ਮੈਨੂੰ ਇੰਨੀ ਸਪੋਰਟ ਕੀਤੀ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਤੁਹਾਡਾ ਧੰਨਵਾਦ। ਨੈਕਸਟ ਵੀਡੀਓ ਜਲਦੀ ਲੈ ਕੇ ਆਵਾਂਗੇ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।